ਜਿਹੜਾ ਵੀ ਬੰਦਾ ਪੰਜਾਬ ਦਾ ਰਹਿਣ ਵਾਲਾ ਜਿਹਦੇ ਕੋਲੇ ਆਧਾਰ ਕਾਰਡ ਪੰਜਾਬ ਦਾ ਤੇ ਵੋਟਰ ਕਾਰਡ ਪੰਜਾਬ ਦਾ ਉਹ ਸਾਰੇ ਐਲੀਜੀਬਲ ਹੈ ਇਹ ਆਪਣੀ ਕਿਸਮ ਦੀ ਇੱਕ ਮੈਂ ਕਹੂੰਗਾ ਦੁਨੀਆ ਦੇ ਵਿੱਚ ਜਿਹੜਾ ਪਹਿਲਾ ਇਨੀਸ਼ੀਏਟਿਵ ਹੈ ਜਿਹਦੇ ਵਿੱਚ 100% ਜਿਹੜੀ ਪੋਪੂਲੇਸ਼ਨ ਨੂੰ ਕਵਰ ਕੀਤਾ ਜਾਏਗਾ ਸਾਰੇ 65 ਲੱਖ ਪਰਿਵਾਰਾਂ ਨੂੰ 10 ਲੱਖ ਦਾ ਇੰਸ਼ੋਰੈਂਸ ਕਵਰ ਦਿੱਤਾ ਜਾਏਗਾ ਤੇ ਅੱਜ ਅਸੀਂ ਯੂਨਾਈਟਿਡ ਇੰਡੀਆ ਇੰਸ਼ੋਰੈਂਸ ਦੇ ਨਾਲ ਜਿਹੜਾ ਜੋ ਆਲਰੇਡੀ ਤਾਮਿਲਨਾਡੂ ਦੇ ਵਿੱਚ ਇਹ ਸਰਵਿਸ ਬਹੁਤ ਅੱਛੀ ਤਰ੍ਹਾਂ ਰਨ ਕਰ ਰਹੀ ਹੈ ਔਰ ਇਹਦੇ ਵਿੱਚ ਸਿਰਫ ਜੜੀਆਂ ਪਬਲਿਕ ਸੈਕਟਰ ਦੀਆਂ ਇੰਸ਼ੋਰੈਂਸ ਕੰਪਨੀ ਸੀਗੀਆਂ ਉਹਨਾਂ ਨੂੰ ਅਸੀਂ ਇਨਵਾਈਟ ਕੀਤਾ ਸੀਗਾ ਉਹਦੇ ਨਾਲ Orienter ਤੇ ਇੱਕ New India ਔਰ ਇਹ ਜਿਹੜੇ United ਵਾਲਿਆਂ ਦਾ ਸੋ ਇਹ ਸਾਡਾ ਜਿਹੜਾ ਟੈਂਡਰ ਫਾਈਨਲ ਹੋ ਗਿਆ ਜਿਹੜਾ ਤੁਸੀਂ ਕਹਿ ਲਓ ਕਿ ਇੱਕ ਫਾਈਨਲ ਸਟੈਪ ਸੀਗਾ ਇਹਨੂੰ ਜਿਹੜੀ ਸਕੀਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇਹ ਅੱਜ ਕੰਪਲੀਟ ਹੋ ਗਿਆ ਹੁਣ ਇਸ ਤੋਂ ਬਾਅਦ ਲੋਕਾਂ ਦੇ ਕਾਰਡ ਬਣਨੇ ਆ ਜੋ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਔਰ 15 ਤਰੀਕ ਨੂੰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਸਾਡੇ ਨੈਸ਼ਨਲ ਕਲੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਇਹ ਸਕੀਮ ਨੂੰ ਜਿਹੜਾ ਹੈਗਾ ਉਹ ਫਾਰਮਲੀ ਲਾਂਚ ਕਰਨਗੇ ਪੰਜਾਬ ਦੇ ਵਿੱਚ 9000 ਤੋਂ ਵੱਧ ਜਿਹੜੇ ਹੈਗੇ ਆ ਸਾਡੇ ਅਸੀਂ ਜਿਹੜੇ ਕਾਮਨ ਸਰਵਿਸ ਸੈਂਟਰਸ ਆ ਉਹਦੇ ਕੈਂਪ ਲੱਗਣਗੇ ਪਿੰਡਾਂ ਚ ਮੱਲਿਆਂ ਦੇ ਵਿੱਚ ਔਰ ਸਾਰੇ ਬੰਦਿਆਂ ਦਾ ਜਿਹੜਾ ਹੈਗਾ ਕਾਰਡ ਬਣ ਕੇ ਜਦੋਂ ਉਹਦਾ ਇੱਕ ਵਾਰੀ ਇਨਰੋਲਮੈਂਟ ਹੋ ਗਈ ਤਾਂ ਉਹ ਪਰਸਨ ਅਲੀਜੀਬਲ ਹੋਏਗਾ ਆਪਣਾ ਇਲਾਜ ਕਰਾਉਣ ਵਾਸਤੇ ਲੇਕਿਨ ਜਿਹੜਾ ਕਾਰਡ ਆਣਾ ਉਹ ਬਣ ਕੇ ਆਣਾ ਉਹਨੂੰ ਉਹਨੂੰ ਪ੍ਰੋਵੀਡੈਂਟ ਕੀ ਬਣ 10 ਤੋਂ 15 ਦਿਨ ਲੱਗ ਜਾਂਦੇ ਆ ਤੇ ਉਹ ਜਿਹੜੇ ਕਾਰਡ ਸਾਡੀ ਕੋਸ਼ਿਸ਼ ਹੈ ਕਿ ਅਗਲੇ 3 ਜਾਂ 4 ਮਹੀਨੇ ਦੇ ਵਿੱਚ ਵੱਤੋ ਵੱਤ 3-4 ਮਹੀਨੇ ਦੇ ਵਿੱਚ ਅਸੀਂ ਪੰਜਾਬ ਦੇ 3 ਕਰੋੜ ਲੋਕਾਂ ਦੇ ਹਰ ਬੰਦੇ ਦੀ ਜੇਬ ਦੇ ਵਿੱਚ 10 ਕਰੋੜ ਰੁਪਏ ਦਾ ਇੰਸ਼ੋਰੈਂਸ ਦਾ ਕਾਰਡ ਹੋਏਗਾ ਔਰ ਉਹਨਾਂ ਨੂੰ ਕੋਈ ਚਿੰਤਾ ਨਹੀਂ ਹੋਏਗੀ ਕਿਉਂਕਿ ਬਹੁਤ ਸਾਰੇ ਜਿਹੜੇ ਲੋਕ ਹੈ ਉਹ ਆਊਟ ਆਫ ਪਾਕਟ ਐਕਸਪੈਂਸਸ ਔਨ ਹੈਲਥ ਕੋਈ ਨਾਮਰਾਦ ਬਿਮਾਰੀ ਹੋ ਜਾਏ ਕੋਈ ਐਕਸੀਡੈਂਟ ਹੋ ਜਾਏ ਹਾਰਟ ਅਟੈਕ ਹੋ ਜਾਏ ਸਟ੍ਰੋਕ ਹੋ ਜਾਏ ਤਾਂ ਬੰਦੇ ਕਰਜ਼ਾਈ ਹੋ ਜਾਂਦੇ ਆ ਉਹਨਾਂ ਦੇ ਘਰ ਵਿਕ ਜਾਂਦੇ ਆ ਜ਼ਮੀਨ ਵਿਕ ਜਾਂਦੀ ਆ ਗਹਿਣੇ ਵਿਕ ਜਾਂਦੇ ਆ ਔਰ ਬੰਦੇ ਕਰਜ਼ਾਈ ਹੋ ਜਾਂਦੇ ਆ ਕਈ ਵਾਰੀ ਜਿਹੜਾ ਪੰਜਾਬ ਦਾ ਕੋਈ ਵੀ ਕਿਸੇ ਵੀ ਪਰਿਵਾਰ ਦਾ ਅਰਨਿੰਗ ਮੈਂਬਰ ਹੁੰਦਾ ਜੇ ਉਹ ਬਿਮਾਰ ਹੋ ਜਾਏ ਉਹ ਤਾਂ ਇਲਾਜ ਕਰਾਣ ਦੇ ਬਾਅਦ ਜੇ ਨਾ ਬਚੇ ਤਾਂ ਜਿਹੜਾ ਪਿੱਛੇ ਪਰਿਵਾਰ ਹੁੰਦਾ ਉਹ ਉਹਨਾਂ ਵਾਸਤੇ ਬਹੁਤ ਮੁਸ਼ਕਲ ਹੋ ਜਾਂਦੀ ਆ ਕਿਉਂਕਿ ਉਹਨਾਂ ਦੇ ਸਿਰ ਤੇ ਕਰਜ਼ੇ ਦੀ ਬੰਡ ਰਹਿ ਜਾਂਦੀ ਆ ਸੋ ਇਹ ਸਾਰੀਆਂ ਮੁਸ਼ਕਲਾਂ ਲੋਕਾਂ ਦੀ ਹੱਲ ਹੋਣਗੀਆਂ ਇਹ ਸਾਰੇ ਬੰਦਿਆਂ ਨੂੰ ਮਿਲੇਗਾ ਜਿਹਦੇ ਚ ਪੈਨਸ਼ਨਰਸ ਵੀ ਗਵਰਨਮੈਂਟ ਅਪਲਾਈਜ਼ ਵੀ ਸਾਰੀ ਪੋਪੂਲੇਸ਼ਨ ਮਤਲਬ ਕੋਈ ਵੀ ਹੋਰ ਕਰਾਈਟੇਰੀਆ ਨਹੀਂ ਹੈ ਸਿਰਫ ਤੇ ਸਿਰਫ ਬੰਦਾ ਪੰਜਾਬ ਦਾ ਹੋਣਾ ਚਾਹੀਦਾ ਆਧਾਰ ਕਾਰਡ ਤੇ ਵੋਟਰ ਕਾਰਡ ਤੇ ਇਹ ਇੱਕ ਆਪਣੀ ਕਿਸਮ ਦੀ ਜਿਹੜੀ ਹੈਗੀ ਯੋਜਨਾ ਹੈਗੀ ਆ ਪੰਜਾਬ ਦੀ ਬਹੁਤ ਸਾਰੀਆਂ ਪੰਜਾਬ ਦੀਆਂ ਜਿਹੜੀਆਂ ਹੈਲਥ ਰਿਲੇਟਡ ਇਨੀਸ਼ੀਏਟਿਵ ਹੈ ਉਹਦੇ ਵਿੱਚ ਬਹੁਤ ਸਾਰੀਆਂ ਸਟੇਟਸ ਨੇ ਟਰਸਟ ਜੋ ਕੀਤਾ ਬਹੁਤ ਸਾਰੇ ਇੰਟਰਨੈਸ਼ਨਲ ਦੂਜੇ ਕੰਟਰੀਜ਼ ਨੇ ਉਹਨਾਂ ਵਿੱਚ ਆਏ ਸਾਡੇ ਆਮ ਆਦਮੀ ਕਲੀਨਿਕ ਹੈ ਜਿਨ੍ਹਾਂ ਨੇ ਬਹੁਤ ਹੀ ਇੱਕ ਮੈਂ ਕਹੂੰਗਾ ਤਰਮਾਰ ਕੇਵਲ 4 ਕਰੋੜ 90 ਲੱਖ ਬੰਦੇ ਮਤਲਬ ਹਰ ਦੂਜਾ ਪੰਜਾਬੀ ਕਦੇ ਨਾ ਕਦੇ ਉੱਥੋਂ ਦਵਾਈ ਲੈ ਚੁੱਕਿਆ ਤੇ ਬਹੁਤ ਸਾਰੇ ਪੰਜਾਬੀ ਆ ਜਿਹੜੇ ਕ੍ਰੋਨਿਕ ਡਿਸੀਜ਼ ਹੈ ਚਾਹੇ ਬਲੱਡ ਪ੍ਰੈਸ਼ਰ ਹੈ ਸ਼ੂਗਰ ਹੈ ਧਮਾ ਹੈ ਹੋਰ ਬਹੁਤ ਸਾਰੀਆਂ ਬਿਮਾਰੀਆਂ ਜਿਹੜੇ ਲਗਾਤਾਰ ਉੱਥੋਂ ਜਾ ਕੇ ਟੈਸਟ ਵੀ ਕਰਾ ਰਹੇ ਔਰ ਦਵਾਈਆਂ ਵੀ ਲੈ ਰਹੇ ਉਹਨਾਂ ਨੂੰ ਬੈਨੀਫਿਟ ਹੋ ਰਿਹਾ ਇਹਦਾ ਆਉਣ ਵਾਲੇ 5-10 ਸਾਲ ਦੇ ਵਿੱਚ ਜਿਹੜਾ ਹੈਗਾ ਤੁਹਾਡੇ ਸਾਹਮਣੇ ਹੋ ਜੇਗਾ ਕਿ ਲੋਕਾਂ ਦੇ ਗੁਰਦੇ ਪਹਿਲਾਂ ਫੇਲ ਹੁੰਦੇ ਸੀ ਉਹ ਬੰਦ ਹੋ ਗਏ ਲਿਵਰ ਫੇਲਰ ਹੋਣਾ ਬੰਦ ਹੋਇਆ ਔਰ ਬਹੁਤ ਸਾਰੀਆਂ ਜੜੀਆਂ क्रोनिक ਡਿਜ਼ੀਜ਼ਸ ਹੈ ਕੈਂਸਰ ਦੀ ਜਿਹੜੀ ਉਹ ਵੀ ਘਟਨਾ ਸ਼ੁਰੂ ਹੋ ਜਾਏਗਾ ਜਦੋਂ ਲੋਕ ਟਾਈਮ 'ਚ ਦਵਾਈ ਲੈਣਗੇ ਓਬੈਸਟੀ ਠੀਕ ਹੋਏਗੀ ਇਹਦੇ ਨਾਲ ਯੋਗਾ ਔਰ ਸੈਕੰਡਰੀ ਕੇਅਰ ਇਹ ਜੋ ਬਹੁਤ ਵੱਡਾ ਮੈਂ ਕਹੂੰਗਾ ਮਤਲਬ ਪੰਜਾਬ ਸਰਕਾਰ ਦਾ ਫੈਸਲਾ ਹੈ ਔਰ ਅਸੀਂ ਸਾਰੇ ਜਿੰਨੇ ਵੀ ਪਿਛਲੇ ਸਾਡੇ ਪੈਂਡਿੰਗ ਆ ਸਾਰੇ ਡੀਓਸ ਕਲੀਅਰ ਕਰਕੇ ਔਰ ਇਹ ਸਾਡਾ ਸਾਰਾ ਬਜਟ ਦੇ ਵਿੱਚ ਸਾਡਾ ਫਿੱਟ ਹੁੰਦਾ ਹੈਗਾ ਹਾਈਬ੍ਰਿਡ ਮਾਡਲ ਚ ਹੈ 1 ਲੱਖ ਤੱਕ ਯੂਨਾਈਟਿਡ ਵਾਲੇ ਕਰਨਗੇ ਜੀ ਉਸ ਤੋਂ ਬਾਅਦ ਆਟੋਮੈਟਿਕਲੀ ਜਿਹੜਾ ਜੇ ਉਸ ਤੋਂ ਕਿਤੇ ਵੱਧ ਲੋਡ ਪੈਂਦੀ ਹੈ ਖਰਚਾ ਵੱਧ ਹੋਣਾ ਤਾਂ ਉਹ ਟਰਸਟ ਮੋਰ ਤੇ ਜਿਹੜਾ ਹੈਗਾ ਸਾਡਾ ਸਟੇਟ ਹੈਲਥ ਏਜੰਸੀ ਹੈ ਇਹ ਸਾਰੀ ਪੇਮੈਂਟ ਕਰਨਗੇ ਜੀ ਸੋ ਇੱਕ ਵਾਰੀ ਫਿਰ ਤੁਹਾਨੂੰ ਸਾਰਿਆਂ ਨੂੰ ਜੀ ਨਵੇਂ ਸਾਲ ਦੀਆਂ ਸ਼ੁਭ ਕਾਮਨਾਵਾਂ ਗੁੱਡ ਵਿਸ਼ੀਜ਼ ਐਂਡ ਵਿਸ਼ ਯੂ ਆਲ ਦਾ ਵੈਰੀ ਬੈਸਟ ਇਨ ਨਿਊ ਇਅਰ ਬਾਰੀ ਬਾਰੀ ਕਰ ਲਓ ਬਾਰੀ ਬਾਰੀ ਆ ਇਹਦੇ ਵਿੱਚ ਜਿਹੜੀਆਂ ਸਾਰੀਆਂ ਜੜੀਆਂ ਜਿੰਨੀ ਐਮਰਜੈਂਸੀ ਕੇਅਰ ਹੈ ਜਿੰਨੀਆਂ ਕ੍ਰੋਨਿਕ ਡਿਜ਼ੀਜ਼ਸ ਹੈ 2200 ਮੈਡੀਕਲ ਪ੍ਰਸੀਜਰ ਹੈ ਜੀ 2200 2200 ਟੋਟਲ 2200 ਜਿਹੜੇ ਹੈਗੇ ਆ ਜੀ ਮੈਡੀਸਨ ਮੈਡੀਕਲ ਪ੍ਰਸੀਜਰ ਸ਼ਾਮਿਲ ਹੈਗੇ ਇਹਦੇ ਵਿੱਚ ਇੱਕ ਤਾਂ ਇਹਦੇ ਵਿੱਚ ਕਾਸਮੈਟਿਕ ਸਰਜਰੀ ਨਹੀਂ ਹੋਏਗੀ ਕੋਛ ਇੱਕ ਪ੍ਰोसीजर ਹੈ ਗਿਆ ਜਿਹੜੇ ਦੋਜ਼ੂਰ ਮਿਸਯੂਜ਼ ਜਿਹਨਾਂ ਦਾ ਪਹਿਲਾਂ ਪੂਰੀ ਹਿਸਟਰੀ ਹੈ ਕਿਉਂਕਿ ਪਹਿਲਾਂ ਇੰਸ਼ੋਰੈਂਸ ਲਿਮਟਡ ਸਕੇਲ ਦੇ ਉੱਤੇ ਚੱਲਦੀ ਸੀ ਜਿਹੜੀ ਯੂਸ਼ਮੈਨ ਵਾਲੀ ਜਾਂ ਜਿਹੜੀ ਦੂਜੀ ਇੰਸ਼ੋਰੈਂਸ ਹੈ ਜਿਹੜੇ ਮੋਸਟਲੀ ਮਿਸਯੂਜ਼ਡ ਹੈ ਉਹ ਅਸੀਂ ਆਪਣੇ ਰਿਜ਼ਰਵ ਪੈਕੇਜ ਦੇ ਵਿੱਚ ਰੱਖਿਆ ਪਰ ਅਸੀਂ ਉਹਨਾਂ ਨੂੰ ਬਹੁਤ ਘਟਾ ਦਿੱਤਾ ਜਿਹੜੇ ਰਿਜ਼ਰਵ ਪੈਕੇਜ ਹਨ ਉਹਨਾਂ ਨੂੰ ਬਹੁਤ ਹਾਂ ਜੀ